ਜੋ ਗੱਡੀ ਦੇ ਵਿੱਚ ਤੁਸੀਂ ਟਾਇਰ ਪਾਉਂਦੇ ਹੋ, ਪਹਿਲਾਂ 920 ਦੇ ਪਾਉਂਦੇ ਸੀ, ਫਿਰ 1020 ਦੇ, ਫਿਰ 1120 ਦੇ ਵੀ, 1220 ਵੀ ਦੇਖਿਆ?
ਹੈਗੇ ਜੀ।
ਹਾਂ, 1220 ਵੀ ਹੈ। ਤੇ ਜਿਹੜਾ 1020 ਦੇ ਟਾਇਰ ਪਾਉਂਦੇ ਹੋ, 1020 ਚੀਜ਼ ਹੁੰਦੀ ਕੀ ਆ? ਕੀ ਚੀਜ਼ ਆ?
ਸਰ ਜੀ, ਉਹਦਾ ਘੇਰਾ ਵੱਡਾ ਹੁੰਦਾ 920 ਦੀ।
ਟਾਇਰ ਦਾ ਗੋਲ ਹੈ, ਐਦਾਂ ਗੋਲ ਆ।
ਹਾਂਜੀ।
ਐਦਾਂ ਗੋਲ ਦੇ ਵਿੱਚ 1000 ਕੀ ਚੀਜ਼ ਆ? 1000 ਹੁੰਦੀ ਕੀ ਚੀਜ਼ ਆ? 1100 ਕੀ ਚੀਜ਼ ਆ? 900 ਕੀ ਚੀਜ਼ ਆ? ਇਹ ਦੇਖਿਆ ਕਦੇ ਕੋਈ? ਨਾਪੀ ਹੈ ਚੀਜ਼ ਇਹ? 900 ਇੰਟੂ 20, 1000 ਇੰਟੂ 20, 1100 ਇੰਟੂ 20, ਹਰੇਕ ਦੇ ਪਿੱਛੇ ਤਾਂ 20 ਹੋਇਆ ਨਾ।
ਹਾਂਜੀ।
20 ਦਾ ਮਤਲਬ ਆ ਜੋ 20 ਆ, ਉਹ ਵੀਲ ਆ ਦਾ ਜੋ ਡਰਮ ਸਾਈਜ਼ ਆ, ਉਹ 20 ਇੰਚ ਦਾ। ਹਰੇਕ ਡਰਮ ਦੇ ਵਿੱਚ ਇੱਕੋ ਟਾਇਰ ਪੈ ਜਾਂਦਾ, 920 ਵੀ, 1020 ਵੀ, 1120 ਵੀ, 1220 ਵੀ ਉਹਦੇ ਵਿੱਚ ਪੈਂਦਾ। ਪਰ ਹੁਣ ਅਗਲੇ ਨੰਬਰ ਨੂੰ ਪਤਾ ਕਰਨਾ ਵੀ ਉਹ 1100 ਤੇ 1000 ਆ, ਜੋ 1020 ਆ, ਉਹ ਕੀ ਚੀਜ਼ ਆ? ਟਾਇਰ ਕਿਵੇਂ ਚੱਲਦਾ ਰੋਡ ਤੇ? ਐਦਾਂ ਚੱਲੂ ਜ਼ਮੀਨ ਤੇ? ਜੋ ਭਾਗ ਜ਼ਮੀਨ ਨੂੰ ਟੱਚ ਕਰਦਾ ਥੱਲੇ, ਜੋ 1020 ਆ, ਉਹ 1000 ਨਹੀਂ ਹੁੰਦਾ, ਸਿਰਫ 10 ਇੰਚ ਹੁੰਦਾ। ਸਮਝ ਗਏ? 10 ਇੰਚ ਜ਼ਮੀਨ ਤੇ ਟੱਚ ਕਰੂ। 1100 ਵਾਲਾ 11 ਇੰਚ ਟੱਚ ਕਰੂ, 1200 ਵਾਲਾ 12 ਇੰਚ ਟੱਚ ਕਰੂ। ਇਹ ਪਤਾ ਸੀ ਤੁਹਾਨੂੰ ਕੁਛ? ਠੀਕ ਹੈ। ਉਦੋਂ ਬਾਅਦ ਚ ਜੋ ਤੁਸੀਂ ਕਵੈਨ ਦੇ ਟਾਇਰ ਪਾਉਂਦੇ ਹੋ, ਉਹ 18 ਹੁੰਦੇ ਨੇ, 18 4, ਠੀਕ?
18 4 20।
ਹਾਂ, ਉਹ ਕੀ ਹੁੰਦਾ? 18 ਇੰਚ ਚੌੜਾ ਹੁੰਦਾ ਜੋ ਜ਼ਮੀਨ ਨੂੰ ਟੱਚ ਕਰਦਾ, 1.5 ਫੁੱਟ, ਜੋ ਕਦੇ ਦੇਖਿਆ ਹੀ ਨਹੀਂ ਤੁਸੀਂ। ਉਦੋਂ ਬਾਅਦ ਚ ਟਾਇਰ ਖਰੀਦਦੇ ਹੋ, 85 ਆ ਜੋ 85, ਤੁਸੀਂ ਕੀ ਕਰਦੇ ਹੋ? ਨਵੀਂ ਖਰੀਦ ਲੈਂਦੇ ਹੋ। 85 ਦੇ ਟਾਇਰ ਹਮੇਸ਼ਾ ਘੱਟ ਚੱਲਦੇ ਨੇ, ਚੱਲਦੇ ਨੇ ਕਿ ਨਹੀਂ ਘੱਟ ਚੱਲਦੇ? ਜਦੋਂ ਉਹ ਘੱਟ ਚੱਲਦੇ ਨੇ, ਹੁੰਦੇ ਤਾਂ ਨਵੇਂ ਨੇ, ਫਿਰ ਆਪਾਂ ਕੀ ਕਰਦੇ ਹਾਂ? ਜਾ ਕੇ ਟਾਇਰ ਵਾਲੇ ਦੇ ਕੋਲ ਆਪਣੇ ਟਾਇਰ ਬਦਲੀ ਕਰ ਦਿੰਦੇ ਹਾਂ। ਨਵੇਂ ਟਾਇਰ ਦਾ ਜੋੜਾ 35,000 ਦਾ ਲਗਵਾਉਂਦੇ ਹਾਂ। ਉਹ ਆਪਣਾ ਟਾਇਰ ਪੁਰਾਣੇ 20,000 ਚ ਰੱਖ ਲੂ। ਉਦੋਂ ਬਾਅਦ ਚ ਤੁਹਾਡੇ ਚੋਂ ਕੋਈ ਹੋਰ ਗਿਆ ਉਹਦੇ ਕੋਲ, ਉਹ ਤੁਹਾਡੇ ਵਾਲੇ ਟਾਇਰ ਪਾਊਡਰ ਲਾ ਕੇ ਰੱਖ ਦਿੰਦਾ। ਫਿਰ ਉਹ ਦੁਬਾਰਾ ਕਹਿੰਦਾ, ਰਾਮੂ, ਅੰਦਰੋਂ ਦੂਜਾ ਜਿਹੜਾ ਕੱਲ ਜੋੜਾ ਆਇਆ, ਇਹ ਸਰਦਾਰ ਨੂੰ ਪਾ ਦਿਓ।
ਫਿਰ ਉਹ 35,000 ਦੇ ਚਾਸੀ ਦੇ ਲਾਹੇ ਹੋਏ ਟਾਇਰ ਤੁਹਾਨੂੰ ਦੇ ਦਿੰਦਾ। ਉਹਦੇ ਵਿੱਚ ਤੁਸੀਂ ਕੀ ਦੇਖਦੇ ਹੋ? ਹੁਣ ਜਿਵੇਂ ਇਹ ਟਾਇਰ ਆ, ਇਹ 3000 ਦਾ ਟਾਇਰ ਵੇਚ ਰਿਹਾ ਇੱਕ ਟਾਇਰ, ਇਹ 5000 ਦਾ ਦੇ ਰਿਹਾ। MRF ਦੇ ਓਰੀਜਨਲ ਟਾਇਰ ਨੇ, 1020 ਦੇ ਨੇ, 16 ਪਲਾਈ ਦੇ ਨੇ। ਫਰਕ ਕੀ ਹੈ ਇਹਦੇ 'ਚ? ਇਹ ਕਿਉਂ ਸਸਤਾ ਦੇ ਰਿਹਾ, ਇਹ ਮਹਿੰਗਾ ਕਿਉਂ ਦੇ ਰਿਹਾ? ਕੀ ਦੇਖਦੇ ਹੋ ਤੁਸੀਂ, ਕੀ ਚੈੱਕ ਕਰਦੇ ਹੋ ਫਿਰ? ਬੋਲੋ, ਬੋਲੋ ਜੀ। ਗੁੱਡੀ ਸਾਰਿਆਂ ਦੀ ਸੇਮ ਆ।
ਮਾਰਕਾ ਕਈ ਵਾਰੀ ਜਿਵੇਂ ਫਰਜ਼ ਕਰ ਲਓ ਜੀ, ਮਾਰਕਾ ਹੁੰਦਾ, ਜਿਵੇਂ ਇਹ 21 ਦਾ ਮਾਰਕਾ ਹੋ ਗਿਆ ਜਾਂ ਪੁਰਾਣੇ, ਜਿਵੇਂ ਅੱਜ 24 ਚੱਲ ਰਿਹਾ ਜੀ, ਟਾਇਰ ਲੈਂਦੇ ਆ ਤਾਂ ਪੁਰਾਣੇ ਮਾਰਕੇ ਦਾ ਟਾਇਰ ਡਿਸਕਾਊਂਟ ਤੇ ਮਿਲਦਾ। ਪੁਰਾਣੇ ਮਾਰਕੇ ਦਾ ਟਾਇਰ ਐਂ ਡਿਸਕਾਊਂਟ ਮਿਲ ਜਾਂਦਾ ਜੀ। ਹੁਣ ਮੈਂ ਟਾਇਰ ਲੈਣਾ ਰਹਿਣਾ, ਜਿਵੇਂ ਮੰਨ ਕੇ ਚਲੋ ਕਿਸੇ ਡੀਲਰ ਲਵੇ ਪੁਰਾਣਾ ਟਾਇਰ ਹੁੰਦਾ ਤਾਂ ਉਹ ਸੇਮ ਹੈ ਜੀ। ਉਹ ਮੰਨ ਕੇ ਚਲੋ ਕੰਪਨੀ 'ਚ ਉਹਦੀ ਡੇਟ ਲੰਘ ਜਾਂਦੀ, ਕੰਪਨੀ ਉਹ ਬਿੱਲ ਤੇ ਉਹਨੂੰ ਵੇਚ ਨਹੀਂ ਸਕਦੀ।
ਓਕੇ, ਅੱਜ ਤੇਰੀ ਕੰਪਨੀ ਟਾਇਰ ਬਣਾ ਕੇ ਆਊਟ ਕਰ ਰਹੀ ਆ। ਅੱਜ ਤੂੰ ਟਾਇਰ ਬਣਾ ਕੇ ਆਊਟ ਕਰਨ ਤੇ ਡੇਟ ਕੀ ਲਿਖੇਂਗਾ? ਜੇ ਤੁਹਾਨੂੰ ਲਿਖਣੀ ਆਉਂਦੀ ਹੋ ਤਾਂ ਹੀ ਤਾਂ ਪੜ੍ਹਨੀ ਆਊ। ਲਿਖੋ, ਅੱਜ ਦੀ ਡੇਟ ਕੀ ਲਿਖੇਂਗਾ?
ਅੱਜ ਦੀ 6/3/24 ਜੀ।
6/3/24। ਕਿਸੇ ਟਾਇਰ ਤੇ ਲਿਖਿਆ ਹੋਇਆ ਦੇਖਿਆ ਅੱਜ ਤੱਕ ਇਹ?
ਨਾ ਜੀ।
ਫਿਰ ਤੂੰ ਕਿਵੇਂ ਲਿਖ ਦੇਂਗਾ? ਦੱਸੋ। ਜਿਹੜੀ ਮੈਨੂਫੈਕਚਰ ਡੇਟ ਹੁੰਦੀ ਆ, ਲਿਖੇਂਗਾ ਤਾਂ ਤਾਂ ਜੇ ਪੜ੍ਹਨੀ ਆਉਂਦੀ ਹੋਊ। ਹੁਣ ਇਹਦੇ ਤੇ ਲਿਖਿਆ ਹੋਇਆ 2/23, ਇਹ ਤੇ ਲਿਖਿਆ 5 47/23। ਕਿਹੜਾ ਟਾਇਰ ਖਰੀਦੇਗਾ?
ਬੈਚ ਨੰਬਰ ਹੁੰਦਾ ਜੀ।
ਨਾ, ਉਹ ਤੁਸੀਂ ਦੇਖੋ, ਜੇ ਅੱਜ ਤੱਕ 30 30 40 40 ਸਾਲ ਹੋ ਗਏ ਗੱਡੀਆਂ ਚਲਾਉਂਦਿਆਂ ਨੂੰ, ਤਾਂ ਟਾਇਰ ਤਾਂ ਬਹੁਤ ਤੁਸੀਂ ਕੰਡਮ ਕੀਤੇ ਨੇ, ਪਰ ਟਾਇਰ ਖਰੀਦੇ ਕਿਵੇਂ ਨੇ, ਕੀ ਦੇਖ ਕੇ ਖਰੀਦਦੇ ਹੋ? ਚਾਸੀ ਦੇ ਟਾਇਰ ਕਿਉਂ ਬਦਲਦੇ ਹੋ? ਬੋਲੋ।
ਐਂ ਹੋ ਜਾਂਦਾ ਜੀ, ਜਿਵੇਂ ਏਜੰਸੀ, ਜਿਵੇਂ ਉਹ ਮਾਰਕਾ ਦਾ ਸੇਮ ਆ ਜਾਂਦਾ ਜੀ, ਜਿਹੜਾ ਮੈਨੂਅਲ ਡੇਟ ਬਣਦੀ ਹੈ, ਜਿਵੇਂ ਕੰਪਨੀ ਚ ਅੱਜ ਟਰੈਕਟਰ ਫਰਜ਼ ਕਰ ਲਓ 23 ਮਾਡਲ ਦਾ ਟਰੈਕਟਰ ਖੜਾ ਜੀ, ਹੁਣ 24 ਚੱਲ ਪਿਆ ਜੀ, ਉਹਨਾਂ ਨੇ 23 ਮਾਡਲ ਦਾ ਟਾਇਰ ਆ ਜਿਹੜਾ ਜੀ, ਜਿਵੇਂ ਲੈਂਦੇ ਰਹਿਣੇ, ਉਹ ਉਹਨਾਂ ਨੇ 2-3 ਹਜ਼ਾਰ ਡਿਸਕਾਊਂਟ ਦੇਣਾ, 4000।
ਹੁਣ ਮੈਂ ਕੀ ਕਿਹਾ, ਕਲੀਅਰ ਕੀਤਾ।
ਚਾਸੀ ਜੋੜੀ ਹੋ ਗਈ।
ਆ ਦੇਖੋ, ਇਹਦੇ ਤੇ 223 ਆ, ਮਾਰਕਾ ਇੱਕੋ ਆ 23 ਦਾ, ਇਹਦੇ ਤੇ 47 23 ਆ।
ਹਾਂ ਜੀ। ਹਾਂਜੀ।
ਇਹ ਕੀ ਫਰਕ ਆ? ਮਾਰਕਾ ਤਾਂ ਇੱਕੋ ਆ।
ਮਾਰਕਾ ਉਹੀ ਕੰਪਨੀ।
ਫਿਰ ਇਹ 3000 ਦਾ ਕਿਉਂ ਟਾਇਰ ਵੇਚ ਰਿਹਾ, 5000 ਦਾ ਕਿਉਂ ਵੇਚ ਰਿਹਾ? ਮਾਰਕਾ ਵੀ ਪਤਾ ਕਰ ਲੈ ਹੁਣ ਕੀ ਆ। ਜੇ ਤੁਸੀਂ ਸਿੱਖੋ ਤਾਂ ਹੀ ਪਤਾ ਲੱਗੂ। ਕੀ ਮਤਲਬ ਆ? ਪਤਾ ਕਿਸੇ ਨੂੰ ਜੀ?
ਨਹੀਂ ਸਰ।
ਹੈ ਕਿਸੇ ਨੂੰ ਨਹੀਂ ਪਤਾ? ਫਿਰ ਇਹਦਾ ਧਿਆਨ ਰੱਖਿਓ, ਜੋ ਇਹ 223 ਲਿਖਿਆ ਹੋਇਆ, ਇਹ ਟਾਇਰ ਕਿੰਨੇ ਦਾ ਦੇ ਰਿਹਾ? 3000 ਦਾ।
ਇਹ 5000 ਦਾ ਦੇ ਰਿਹਾ, 47 23 ਆ, ਇਹੀ ਉਹਦੇ ਉੱਤੇ ਡੇਟ ਹੁੰਦੀ ਆ। ਜਿਹੜਾ 2 23 ਆ, ਇਹ ਦੂਜੇ ਮਹੀਨੇ ਦਾ ਟਾਇਰ ਨਹੀਂ, ਇਹ ਜਨਵਰੀ ਮਹੀਨੇ ਦੇ ਦੂਜੇ ਹਫ਼ਤੇ ਦਾ ਟਾਇਰ ਆ ਬਣਿਆ ਹੋਇਆ। ਆ ਦਸੰਬਰ ਮਹੀਨੇ ਦੇ ਤੀਜੇ ਹਫ਼ਤੇ ਦਾ, ਸਾਲ ਦੇ 47ਵੇਂ ਹਫ਼ਤੇ ਦਾ ਟਾਇਰ ਆ। ਇਹ ਇੱਕ ਸਾਲ ਪੁਰਾਣਾ ਹੋ ਗਿਆ ਜਿਹੜਾ 2 23 ਵਾਲਾ, ਆ ਨਵਾਂ ਟਾਇਰ ਆ। ਠੀਕ ਹੈ ਜੀ। ਇਹ ਕੈਮੀਕਲ ਸੁੱਕ ਜਾਂਦਾ ਤਾਂ ਉਹ ਸਸਤਾ ਦੇ ਰਿਹਾ। ਆਪਾਂ ਨੇ ਡੇਟ ਫੜਨੀ ਆ, ਡੇਟ ਇਹਨਾਂ ਤੇ ਹਫ਼ਤਿਆਂ ਦੀ ਹੁੰਦੀ ਹੈ, ਕੋਈ ਆਪਣੇ ਰੈਗੂਲਰ ਡੇਟ ਨਹੀਂ ਹੁੰਦੀ ਜਿਵੇਂ ਮੰਥ ਦੀ ਤੇ ਡੇ ਦੀ ਚੱਲ ਰਹੀ ਹੈ। ਠੀਕ ਹੈ ਜੀ।